ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਿਸ਼ਾ ਮਹਿਰਾ ਹੈ ਅਤੇ ਮੈਂ ਪੰ Government Senior Secondary Smart School Jhallian Kalan ਤੋਂ ਹਾਂ। ਮੈਂ ਗਿਆਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਾਡੇ ਸਕੂਲ ਦੇ ਵਿੱਚ ਉਦਘਾਟਨ ਕੀਤਾ ਗਿਆ ਹੈ ਚਾਰ ਦੀਵਾਰੀ science city science lab sorry, ਅਤੇ ਇਸ ਨਾਲ ਸਾਡੇ ਸਕੂਲ ਨੂੰ ਬਹੁਤ ਸਾਰਾ ਫਾਇਦਾ ਹੋਇਆ ਹੈ। ਬੱਚਿਆਂ ਨੂੰ ਪੜ੍ਹਨ ਵਿੱਚ ਮਦਦ ਮਿਲ ਰਹੀ ਹੈ ਅਤੇ ਬੱਚੇ ਬਹੁਤ ਹੀ ਵਧੀਆ ਅੱਗੇ ਪੜ੍ਹ ਰਹੇ ਹਨ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਰਨ ਮੈਂ ਰਣਦੀਪ ਕੌਰ, ਮੈਂ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਸਾਇੰਸ ਲੈਬ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਵਿਦਿਆਰਥੀ ਬਹੁਤ ਕੁਝ ਨਵਾਂ ਸਿੱਖਣਗੇ ਅਤੇ ਅੱਗੇ ਜਾ ਕੇ ਉਹਨਾਂ ਲਈ ਬਹੁਤ ਹੀ ਉਪਯੋਗੀ ਹੋਵੇਗਾ। ਧੰਨਵਾਦ।
ਇਹ ਮਤਲਬ ਕਿ ਸਾਡੇ ਤੁਹਾਨੂੰ ਦੱਸ ਦਈਏ, ਸਭ ਤੋਂ ਪਹਿਲਾਂ ਤਾਂ ਸਾਇੰਸ ਉਹ ਨਵੀਂ ਐਜੂਕੇਸ਼ਨ ਪਾਲਿਸੀ ਦੇ ਅੱਗੇ ਆਇਆ ਸੀਗਾ। ਇੱਕ ਇਕੱਲਾ ਉਹੀ ਇਹੀ ਸਕੂਲ ਹੈ ਜਿਹਦੇ ਉਹ
ਇਹ ਸਾਰੀ ਪੰਜਾਬ ਸਰਕਾਰ ਵੱਲੋਂ ਹੀ ਆਈ ਹੈ ਕਿਸੇ ਇਸ ਕਰਕੇ ਇਹ ਨਿਰੋਲ ਤੇ ਨਿਰੋਲ ਪੰਜਾਬ ਗਵਰਨਮੈਂਟ ਦੀ ਗ੍ਰਾਂਟ ਸ਼ਬਦ ਵਾਲੇ ਬੱਚੇ ਆ ਜਾਣ।
का नहीं, पर तू देने की हर अदा जानता है। ਜੀ ਹਾਂ, ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ।
ਸਕੂਲ ਹੈ ਜਿੱਥੇ ਮੈਂ ਆ ਰਿਹਾ ਔਰ ਹਰ ਸਕੂਲ 'ਚ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਕਿ ਕਿਵੇਂ ਸਾਡੇ ਬੱਚੇ, ਜਿਹੜੇ ਸਰਕਾਰੀ ਸਕੂਲਾਂ ਦੇ ਸਾਡੇ ਬੱਚੇ, ਉਹ ਕਿਸੇ ਤੋਂ ਘੱਟ ਨਹੀਂ। ਇੱਕ ਵਾਰੀ ਤਾੜੀਆਂ ਸਾਰੇ ਬੱਚਿਆਂ ਲਈ, ਪ੍ਰਿੰਸੀਪਲ, ਕਿਉਂਕਿ ਇਸ ਇਸ ਸਕੂਲ 'ਚ ਪਹਿਲਾਂ ਵੀ ਮੈਂ ਆਇਆ ਔਰ ਉਹ ਗਈਆਂ ਸੀ, ਕੁਛ ਉਹਨਾਂ ਤੋਂ ਪੂਰੀਆਂ ਵੀ ਹੋ ਗਈਆਂ। ਔਰ ਇੱਕ ਧੰਨਵਾਦ ਤੁਹਾਡਾ ਸਾਰਿਆਂ ਦਾ ਬਣਦਾ ਹੈ ਕਿ ਅਸੀਂ ਇੱਕ ਮੌਕਾ ਤੁਹਾਡੇ ਤੋਂ ਮੰਗਿਆ ਸੀ, ਇੱਕ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਲਈ, ਇੱਕ ਮੌਕਾ ਅਰਵਿੰਦ ਕੇਜਰੀਵਾਲ ਲਈ, ਔਰ ਤੁਸੀਂ ਦਿਲ ਖੋਲ ਕੇ ਜਿਹੜਾ ਉਹ ਮੌਕਾ ਦਿੱਤਾ। ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ। ਇੱਕ ਵਾਰੀ ਤਾੜੀਆਂ ਤੁਹਾਡੇ ਸਾਰਿਆਂ ਲਈ। ਤੁਸੀਂ ਕੋਈ ਕਸਰ ਨਹੀਂ ਛੱਡੀ। ਪੰਜ ਸਕੂਲ ਅ, ਜਿਹੜੇ ਉਹ ਕੀਤੇ ਗਏ, ਜਿਨ੍ਹਾਂ 'ਚ ਅਸੀਂ ਸਟਾਰਟ ਕੀਤਾ ਸੀ ਮਨਸੂਹਾ ਕਲਾਂ ਤੋਂ, ਉਸ ਤੋਂ ਬਾਅਦ ਫਿਰ ਅ, ਆਪਣਾ ਸੁਰਤਾਪੁਰ ਤੇ ਸ਼ੇਖੂਪੁਰ, ਉਸ ਤੋਂ ਬਾਅਦ ਪੱਕੂ ਮਾਜਰਾ ਤੇ ਹੁਣ ਫਾਈਨਲੀ ਜਿਹੜਾ ਅਸੀਂ ਆਏ ਹਾਂ ਆਪਣਾ ਅ, ਬੜੀਆਂ ਝੱਲੀਆਂ ਤੇ ਝੱਲੀਆਂ ਕਲਾਂ। ਬਹੁਤ ਵਧੀਆ ਜਿਹੜਾ ਪ੍ਰੈਜੈਂਟੇਸ਼ਨ ਆ ਸੀਨੀਅਰ ਸੈਕੰਡਰੀ ਸਕੂਲ ਝੱਲੀਆਂ ਵੱਲੋਂ ਕੀਤੀ ਗਈ ਕੀਤੀ ਗਈ ਸੀ ਔਰ ਬਹੁਤ ਹੀ ਹੋਣਹਾਰ ਬੱਚੇ ਨੇ। ਪ੍ਰਿੰਸੀਪਲ ਸਾਹਿਬ ਸਾਡੇ ਰਜਿੰਦਰ ਸਿੰਘ ਜੀ ਤੇ ਹੋਰ ਇਹਨਾਂ ਦਾ ਸਟਾਫ ਸਾਰਾ ਹੀ ਕਾਬਿਲੇ ਤਾਰੀਫ ਹੈ। ਇੱਥੋਂ ਬੱਚੇ ਜਿਹੜੇ ਡਾਕਟਰ ਬਣ ਰਹੇ ਨੇ, ਇੰਜੀਨੀਅਰ ਬਣ ਰਹੇ ਨੇ ਔਰ ਸ਼ੂਟਿੰਗ ਰੇਂਜ ਇੱਕ ਇਹਨਾਂ ਦੀ ਸਪੈਸ਼ਲ ਜਿਹੜੀ ਹੈਗੀ ਹੈ ਅੰਦਰ ਹੀ ਬਣਾਈ ਹੋਈ, ਬਹੁਤ ਹੀ ਵਧੀਆ, ਔਰ ਉਹਦੇ ਉਹਦੇ ਥਰੂ ਜਿਹੜੇ ਬੱਚੇ ਸ਼ੂਟਿੰਗ ਲਈ ਜਾ ਰਹੇ ਇੰਟਰਨੈਸ਼ਨਲ ਲੈਵਲ ਤੇ ਵੀ ਉਹ ਬਹੁਤ ਵਧੀਆ ਜਿਹੜਾ ਉਹ ਆਪਣਾ ਪ੍ਰਦਰਸ਼ਨ ਕਰ ਰਹੇ ਨੇ ਔਰ ਇਸ ਸਕੂਲ ਨੂੰ ਵੀ ਤਕਰੀਬਨ ਵੀਹ ਲੱਖ ਦੇ ਕਰੀਬ ਜਿਹੜੀ ਗ੍ਰਾਂਟ ਆਈ ਹੈ ਇਸ ਸਰਕਾਰ ਦੇ ਅਧੀਨ। ਪਹਿਲੀਆਂ ਸਰਕਾਰਾਂ ਵੇਲੇ ਐਵੇਂ ਹੀ ਲਿਪਾ ਪੋਚੀ ਕੀਤੀ ਜਾਂਦੀ ਸੀ, ਕਦੇ ਐਵੇਂ ਰਿਪੇਅਰ ਲਈ ਆ ਗਏ ਦਸ ਹਜ਼ਾਰ, ਵੀਹ ਹਜ਼ਾਰ, ਲੇਕਿਨ ਹੁਣ ਜਿਹੜਾ ਸਰਕਾਰ ਬਹੁਤ ਹੀ ਸੰਜੀਦਾ ਹੈ ਕਿ ਸਾਡੇ ਸਰਕਾਰੀ ਸਕੂਲ ਜਿਹੜੇ ਆ ਉਹ ਵਧੀਆ ਬਣਨ ਔਰ ਆਉਣ ਵਾਲਾ ਸਮੇਂ ਤੁਸੀਂ ਦੇਖੋਗੇ ਪ੍ਰਾਈਵੇਟ ਸਕੂਲ ਬੰਦ ਹੋਣੇ ਸ਼ੁਰੂ ਹੋ ਜਾਣਗੇ।